ਕੈਨੇਡਾ ਤੋਂ ਲਗਾਤਾਰ ਪੰਜਾਬੀ ਨੌਜਵਾਨਾਂ ਦੀਆਂ ਮੌਤ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਅਜਿਹਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਜਿੱਥੇ ਸੜਕ ਹਾਦਸੇ 'ਚ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਮ੍ਰਿਤਕ ਦੀ ਪਛਾਣ ਕਨਵਰਪਾਲ ਸਿੰਘ ਵਜੋਂ ਹੋਈ ਹੈ, ਜੋ ਕਿ ਸਮਾਣਾ ਦੇ ਪਿੰਡ ਕਾਹਨਗੜ੍ਹ ਦਾ ਰਹਿਣ ਵਾਲਾ ਸੀ। ਦੱਸ ਦਈਏ ਕਿ ਮ੍ਰਿਤਕ ਨੌਜਵਾਨ 2022 'ਚ ਪੜ੍ਹਾਈ ਲਈ ਕੈਨੇਡਾ ਗਿਆ ਸੀ ਤੇ ਹੁਣ ਉਹ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਪਿਛਲੇ 4 ਮਹੀਨਿਆਂ ਤੋਂ ਵਰਕ ਪਰਮਿਟ ਤੇ ਕੰਮ ਕਰ ਰਿਹਾ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬੀਤੇ ਦਿਨੀ ਜਦੋਂ ਨੌਜਵਾਨ ਕੰਮ ਤੇ ਜਾ ਰਿਹਾ ਸੀ ਤਾਂ ਰਾਹ 'ਚ ਉਸਦੀ ਕਾਰ ਦੀ ਸਾਹਮਣੇ ਤੋਂ ਆ ਰਹੇ ਟਰਾਲੇ ਨਾਲ ਟੱਕਰ ਹੋ ਗਈ, ਜਿਸ ਕਾਰਨ ਕਨਵਰਪਾਲ ਸਿੰਘ ਦੀ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦੇ ਪਿਤਾ ਪੀਆਰਟੀਸੀ 'ਚ ਨੌਕਰੀ ਕਰਦੇ ਨੇ। ਪੁੱਤ ਦੀ ਮੌਤ ਦੀ ਖਬਰ ਜਿਵੇਂ ਹੀ ਘਰ ਪਹੁੰਚੀ ਤਾਂ ਮਾਤਮ ਪਸਰ ਗਿਆ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਤੇ ਉਹਨਾਂ ਵੱਲੋਂ ਕਨਵਰਪਾਲ ਸਿੰਘ ਦੀ ਮ੍ਰਿਤਕ ਦੇਹ ਭਾਰਤ ਲਿਆਉਣ ਲਈ ਸਰਕਾਰ ਅੱਗੇ ਗੁਹਾਰ ਲਗਾਈ ਜਾ ਰਹੀ ਹੈ।
ਬੇਟੇ ਨੇ ਪਲੱਸ 2 ਕਰੀ ਸੀਗੀ ਜੀ ਨਾਨ ਮੈਡੀਕਲ ਤੋਂ। 4 ਕਿੱਲੇ ਜ਼ਮੀਨ ਹੈ ਜੀ। ਜੀ ਪੀਆਰਟੀਸੀ ਜੋਬ ਕਰਦਾ ਜੀ। ਬਹੁਤ ਕੁਛ ਸੀਗਾ ਜੀ, ਵਧੀਆ ਸੀਗਾ ਸਿਸਟਮ, ਪੜ੍ਹਾਈ ਹੋ ਗਈ ਸੀ ਪੂਰੀ, ਵਰਕ ਪਰਮਿਟ ਮਿਲ ਗਿਆ ਸੀ, ਜੋਬ ਮਿਲ ਗਈ ਸੀ, ਵਧੀਆ ਸੈੱਟ ਸੀਗਾ ਜੀ, ਖੁਸ਼ ਸੀਗਾ ਬੱਚਾ ਪੂਰਾ। ਕੰਮ ਤੇ ਜਾ ਰਿਹਾ ਸੀਗਾ ਜੀ, ਅੱਗੇ ਕੁਝ ਸਮਝ ਨਹੀਂ ਆਈ, ਟਰਾਲੇ ਨਾਲ ਟੱਕਰ ਹੋਈ ਹੈ। ਕਾਰ ਤੇ ਸੀਗਾ ਜੀ, ਇਹ ਆਪਦੇ ਕੰਮ ਤੇ ਜਾ ਰਿਹਾ ਸੀਗਾ ਜੀ, ਰੋਜ਼ ਹੀ ਜਾਂਦਾ ਸੀਗਾ ਜੀ, ਕਿਹੜਾ ਅੱਜ ਨਵੀਂ ਪਹਿਲੀ ਵਾਰੀ ਗਿਆ। ਕਿਚਨਰਸ ਸੀਗਾ ਜੀ। ਤਾਂ ਉਮੀਦ ਹੀ ਕਰ ਸਕਦੇ ਹਾਂ ਜੀ ਜਿੰਨੀ ਜਲਦੀ ਆ ਜੇ।
ਸਰਕਾਰ ਨੂੰ ਇੱਥੇ ਕੋਈ ਨਾ ਕੋਈ ਆਪਣਾ ਦੇਣਾ ਚਾਹੀਦਾ ਜੋਬ ਵਗੈਰਾ, ਰੁਜ਼ਗਾਰ ਦੇਣਾ ਚਾਹੀਦਾ ਸਰਕਾਰ ਨੂੰ ਜੀ, ਪਰ ਸਰਕਾਰਾਂ ਇਸ ਵਾਸਤੇ ਧਿਆਨ ਨਹੀਂ ਦੇ ਰਹੀਆਂ ਕੋਈ। ਮਜਬੂਰੀ ਬਸ ਬੱਚੇ ਜਾਂਦੇ ਨੇ ਜੀ, ਨਹੀਂ ਕੋਈ ਜਾਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ ਹੈਗਾ। ਜੇ ਸਰਕਾਰ ਇੱਥੇ ਰੁਜ਼ਗਾਰ ਦੇਣ, ਕਿਉਂ ਬੱਚੇ ਬਾਹਰ ਜਾਣ? ਤਾਂ ਸਰਕਾਰ ਨੂੰ ਇਹੀ ਅਪੀਲ ਹੈ ਵੀ ਇੱਥੇ ਬੱਚਿਆਂ ਨੂੰ ਰੁਜ਼ਗਾਰ ਦੇਣ ਜੀ।
ਇਹ ਤਾਂ ਉਦੋਂ ਬੜੇ ਚਾਵਾਂ ਨਾਲ ਹੀ ਗਿਆ ਸੀਗਾ। ਇੱਥੇ ਤਾਂ ਕੰਮ ਕਾਰ ਇੰਨਾ ਕੋਈ ਮਿਲਦਾ ਨਹੀਂ, ਫਿਰ ਬਾਹਰ ਚਲੋ ਹੈ ਸੀ ਵੀ ਆਪਦਾ ਰੁਜ਼ਗਾਰ ਤੇ ਲੱਗ ਆ। ਉਹਨੇ ਪੜ੍ਹਾਈ ਕੀਤੀ, ਪੜ੍ਹਾਈ ਕਰਕੇ ਮੁੜ ਕੇ ਫਿਰ ਉਹਨੂੰ ਵਰਕ ਪਰਮਿਟ ਮਿਲਿਆ, ਵਧੀਆ ਜੋਬ ਸੀ ਉਹਦੀ, ਹੁਣ ਬਹੁਤ ਵਧੀਆ ਕੰਮ ਕਰਦਾ ਸੀ, ਮਿਲਣਸਾਰ ਸੀਗਾ, ਮਿੱਠਾ ਇਸ ਬਾਰ ਕੋਈ ਸੀਗਾ।
ਇੱਕੋ ਹੀ ਬੱਚਾ ਸੀ?
ਇੱਕੋ ਹੀ ਬੱਚਾ ਜੀ, ਇੱਕ ਦੋ ਧੀਆਂ ਤੇ ਇੱਕ।
ਅੱਛਾ, ਗੁੱਡੀ ਛੋਟੀ ਹੈ?
ਉਹ ਵੱਡੀ ਸੀ।
ਅੱਛਾ।
ਹਾਂਜੀ, ਇੱਥੇ।
ਉਹ ਵਿਆਹ ਤੀ?
ਨਹੀਂ ਅਜੇ।
ਅਜੇ, ਅੱਛਾ।
ਹਾਂ, ਇਹ ਪੜ੍ਹਾਈ ਕਰ ਰਹੀ, ਕੁਛ ਰਹਿੰਦੀ ਹੋਈ, ਪੂਰੀ ਹੋਣ ਵਾਲੀ ਕੋਰਸ ਜਿਹਾ ਕਰ ਰਹੀ।